ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਤੇ ਲੋ ਜੀ, ਇੱਥੇ ਟਾਈਮ ਸ਼ਾਮ ਦਾ ਹੋ ਚੁੱਕਿਆ ਵਾ 4:45 ਵਜੇ ਦਾ। ਬੱਚੇ ਟਿਊਸ਼ਨ ਗਏ ਹੋਏ ਆ, ਬੱਚਿਆਂ ਦੀਆਂ ਸਕੂਲ ਤੋਂ ਚੱਲ ਰਹੀਆਂ ਨੇ ਛੁੱਟੀਆਂ ਤੇ ਦਿਨ ਹੈ ਅੱਜ ਸੋਮਵਾਰ ਦਾ। ਤੇ ਤਰੀਕ ਅੱਜ ਪਤਾ ਨਹੀਂ ਕੀ ਹੋ ਗਈ ਆ, ਸ਼ਾਇਦ 28 ਤਰੀਕ ਆ ਕਿ 29 ਤਰੀਕ ਆ, ਯਾਦ ਮੈਨੂੰ ਵੀ ਨਹੀਂ ਪੂਰਾ। ਤੇ ਦੋ ਬੱਚਿਆਂ ਦੇ ਤਾਂ ਸਕੂਲ ਲੱਗ ਜਾਣਾ ਵਾ 2 ਤਰੀਕ ਨੂੰ, ਯਾਨੀ ਕਿ 1 ਤਰੀਕ ਨੂੰ ਲੱਗਣਾ, ਵੈਸੇ 1 ਤਰੀਕ ਨੂੰ ਸ਼ਾਇਦ ਛੁੱਟੀ ਹੋਊਗੀ ਤੇ 2 ਤਰੀਕ ਨੂੰ ਸਕੂਲ ਜਾਣਗੇ ਬੱਚੇ। ਤੇ ਜੋ ਅਭਿਜੋਤ ਆ, ਉਹ ਕਿਸੇ ਹੋਰ ਸਕੂਲ ਵਿੱਚ ਪੜ੍ਹਦਾ ਵਾ ਤੇ ਉਹਦਾ 5 ਤਰੀਕ ਨੂੰ ਸਕੂਲ ਲੱਗਣਾ ਵਾ। ਤੇ ਫਿਲਹਾਲ ਹਲੇ ਦੂਸਰੇ ਬੱਚਿਆਂ, ਛੋਟੇ ਦੋਨੋਂ ਬੱਚਿਆਂ ਦੀਆਂ ਵੀ ਛੁੱਟੀਆਂ ਪਈਆਂ ਹੋਈਆਂ ਨੇ ਦੋ ਤਿੰਨ, ਤੇ ਅਭਿਜੋਤ ਦੀਆਂ ਵੀ ਪੰਜ ਛੇ ਛੁੱਟੀਆਂ ਪਈਆਂ ਹੋਈਆਂ ਨੇ, ਪੰਜ ਕੁ। ਤੇ ਜਿਸ ਦਿਨ ਦੀਆਂ ਛੁੱਟੀਆਂ ਹੋਈਆਂ ਨੇ, ਵੈਸੇ ਤਾਂ ਕੁਛ ਛੁੱਟੀਆਂ ਤਾਂ ਬੱਚਿਆਂ ਨੇ ਤੋਰੇ ਫੇਰੇ 'ਚ ਗੁਜ਼ਾਰ ਲਈਆਂ, ਲੰਘਾ ਲਈਆਂ। ਅਭਿਜੋਤ ਗਿਆ ਰਿਹਾ ਵਾ ਘੁੰਮਣ, ਯਾਨੀ ਕਿ ਗੁਰਦੁਆਰਾ ਸਾਹਿਬ ਯਾਤਰਾ ਤੇ ਗਿਆ ਰਿਹਾ ਵਾ ਆਪਣੇ ਦੋਸਤਾਂ ਦੇ ਨਾਲ। ਤੇ ਦੋ ਬੱਚੇ ਗਏ ਸੀਗੇ ਮੇਰੇ ਨਾਲ, ਤੁਹਾਨੂੰ ਪਤਾ ਹੀ ਸੀ ਕਿ ਅੰਮ੍ਰਿਤਸਰ ਗਏ ਹੋਏ ਸੀਗੇ ਤੇ ਨਾਨਕਿਆਂ ਤੇ ਵੀ ਹੋ ਆਏ ਸੀਗੇ। ਅਸੀਂ ਬਸ ਇੱਕ ਦਿਨ ਵਾਸਤੇ ਹੀ ਗਏ ਸੀਗੇ। ਤੇ ਹੁਣ ਆਪਾਂ ਸਾਗ ਬਣਾਇਆ ਵਾ ਅੱਜ, ਤੜਕਾ ਲਗਾ ਲਿਆ ਵਾ। ਹੁਣ ਲੱਗੀ ਸੀਗੀ ਮੈਂ ਆਟਾ ਗੁੰਨਣ ਵਾਸਤੇ। ਤੇ ਚਲੋ ਆਪਾਂ ਆਟਾ ਗੁੰਨ ਲਈਏ, ਨਾਲ ਦੇਖੀਏ ਰਸੋਈ 'ਚ ਖਲਾਰਾ ਪਿਆ ਵਾ, ਜੋ ਭਾਂਡੇ ਭੁੰਡੇ ਪਏ ਉਹਨਾਂ ਨੂੰ ਆਪਾਂ ਜੋੜ ਲਈਏ। ਤੇ ਤੁਹਾਨੂੰ ਪਤਾ ਹੈ ਕਿ ਮੈਨੂੰ ਖਲਾਰਾ ਬਿਲਕੁਲ ਵੀ ਪਸੰਦ ਨਹੀਂ ਹੈਗਾ ਵਾ, ਤੇ ਕਾਫੀ ਖਲਾਰਾ ਪਿਆ ਹੋਇਆ ਆਪਣੀ ਰਸੋਈ ਵਿੱਚ। ਆਪਾਂ ਖਲਾਰਾ ਸਮੇਟ ਲਈਏ, ਫਿਰ ਉਸ ਤੋਂ ਬਾਅਦ ਆਟਾ ਗੁੰਨਦੇ ਆ। ਸਾਗ ਨੂੰ ਤੜਕਾ ਲਗਾ ਲਿਆ ਆਪਾਂ, ਤੇ ਤੜਕਾ ਲਗਾ ਲਿਆ, ਆਟਾ ਗੁੰਨਣ ਵਾਲਾ ਰਹਿ ਗਿਆ। ਇੱਧਰ ਭਾਂਡੇ ਜੋ ਆਪਣੇ ਮਾਂਜੇ ਹੋਏ, ਇਹ ਵੀ ਆਪਾਂ ਜੋੜ ਲੈਂਦੇ ਆ ਤੇ ਸਾਰੀ ਕਿਚਨ ਨੂੰ ਆਪਾਂ ਕਰਦੇ ਆ ਸਾਫ਼, ਕਿਉਂਕਿ ਕਾਫੀ ਮੈਸੀ ਹੋਈ ਪਈ। ਇੱਧਰ ਆਪਾਂ ਬਣਾਏ ਸੀ ਮਸਾਲੇ ਵਾਲੇ ਚੌਲ, ਇਹਨਾਂ ਨੂੰ ਵੀ ਕੱਢ ਲੈਣੇ, ਥੋੜੇ ਜਿਹੇ ਬਚੇ ਸੀਗੇ ਵੈਸੇ ਤਾਂ। ਤੇ ਜੋ ਬਚੇ ਨੇ ਇਹਨਾਂ ਨੂੰ ਆਪਾਂ ਫਰਿੱਜ 'ਚ ਕੱਢ ਕੇ ਰੱਖ ਲੈਂਦੇ ਆ, ਗਰਮ ਕਰ ਲਾਂਗੇ ਫਿਰ। ਤੇ ਸਰਦੀਆਂ ਕਰਕੇ ਇੱਧਰ ਆਪਾਂ ਕੱਪੜੇ ਵੀ ਆਪਣੇ ਕਾਫੀ ਜ਼ਿਆਦਾ ਖਿਲਰੇ ਰਹਿੰਦੇ ਆ। ਇੱਧਰ ਬੱਚਿਆਂ ਦੇ ਕੋਟ ਵਗੈਰਾ ਪਏ ਹੋਏ ਨੇ, ਦੂਸਰੇ ਕੱਪੜੇ ਹਲੇ ਮੈਂ ਲਾਹ ਕੇ ਲਿਆਈ ਸੀਗੀ, ਸੁੱਕ ਗਏ ਸੀਗੇ, ਉਹਨਾਂ ਨੂੰ ਵੀ ਤਹਿ ਲਗਾਉਣਾ ਵਾ। ਬੈੱਡ ਤੇ ਵੀ ਖਲਾਰਾ ਕੱਪੜਿਆਂ ਦਾ ਪਿਆ ਹੋਇਆ ਵਾ। ਫਿਰ ਸਭ ਤੋਂ ਪਹਿਲਾਂ ਆਪਾਂ ਭਾਂਡਿਆਂ ਦਾ ਕੰਮ ਨਿਬੇੜੀਏ, ਫਿਰ ਉਸ ਤੋਂ ਬਾਅਦ ਕੱਪੜਿਆਂ ਨੂੰ ਆਪਾਂ ਤਹਿ ਲਗਾਉਂਦੇ ਆ। ਤੇ ਇੱਧਰ ਆਪਾਂ ਕੱਪੜੇ ਵੀ ਤਹਿ ਲਗਾਏ ਆ ਸਾਰੇ ਤੇ ਭਾਂਡੇ ਵੀ ਮਾਂਜ ਲਏ ਆ ਸਾਰੇ, ਆਟਾ ਵੀ ਗੁੰਨ ਲਿਆ ਵਾ, ਕਿਚਨ ਦੀ ਕਲੀਨਿੰਗ ਵੀ ਕਰ ਲਈ ਆ। ਤੇ ਬਣਾਉਣ ਲੱਗੇ ਸੀਗੇ ਹੁਣ ਮੱਖਣ, ਕਿਉਂਕਿ ਸਾਗ ਮੱਖਣ ਤੋਂ ਬਿਨਾਂ ਅਧੂਰਾ ਵਾ। ਤੇ ਮੱਖਣ ਆਪਣਾ ਥੋੜਾ ਜਿਹਾ ਸੀਗਾ ਤੇ ਸੋਚਿਆ ਮੱਖਣ ਬਣਾ ਲਈਏ। ਤੇ ਨਾਲੇ ਮੱਖਣ ਬਣਾ ਲੈਂਦੇ ਆ, ਨਾਲੇ ਆਪਾਂ ਕਰਨੇ ਆ ਦੋ ਚਾਰ ਗੱਲਾਂ। ਮੈਨੂੰ ਦੋ ਚਾਰ, ਵੈਸੇ ਤਾਂ ਸਾਰਿਆਂ ਨੂੰ ਮੈਂ ਦੱਸਿਆ ਹੀ ਹੋਇਆ ਵਾ, ਜੋ ਕਿ ਮੇਰੇ ਕਲੋਜ਼ ਨੇ ਸਾਰਿਆਂ ਨੂੰ, ਸਾਰਿਆਂ ਦੇ ਕੋਲ ਮੇਰੇ ਨੰਬਰ ਹੈਗੇ ਹੀ ਨੇ। ਤੇ ਕੁਛ ਨੇ ਜੋ ਜਿਨ੍ਹਾਂ ਨੂੰ ਨਹੀਂ ਪਤਾ ਕਿ ਮੇਰੇ ਡੇਲੀ ਵਲੌਗ ਕਿਉਂ ਨਹੀਂ ਆ ਰਹੇ।
ਤੇ ਅੱਜ ਆਪਾਂ ਦੱਸਦੇ ਹਾਂ ਕਿ ਆਪਣੇ ਡੇਲੀ ਵਲੌਗ ਕਿਉਂ ਨਹੀਂ ਆ ਰਹੇ। ਬਸ ਇੱਕ ਡੇਢ ਮੰਥ ਦੀ ਗੱਲ ਹੋਰ ਆ ਕਿ ਆਪਾਂ ਕਰ ਰਹੇ ਹਾਂ ਕੋਈ ਨਿਊ ਕੰਮ, ਯਾਨੀ ਕਿ ਕੋਈ ਕੰਮ ਸਿੱਖ ਰਹੇ ਹਾਂ। ਮੈਂ ਹਾਲੇ ਦੱਸ ਨਹੀਂ ਸਕਦੀ ਸੋਸ਼ਲ ਮੀਡੀਆ ਤੇ, ਮੈਂ ਦੱਸੂੰਗੀ ਜ਼ਰੂਰ ਕਿ ਮੈਂ ਕੀ ਸਿੱਖ ਰਹੀ ਹਾਂ। ਤੇ ਉਸ ਤੋਂ ਬਾਅਦ ਆਪਾਂ ਦੱਸਾਂਗੇ ਵਲੌਗ ਬਣਾ ਕੇ ਕਿ ਆਪਾਂ ਕੀ ਸਿੱਖ ਰਹੇ ਸੀਗੇ, ਜਿਸ ਕਰਕੇ ਆਪਣੇ ਡੇਲੀ ਵਲੌਗ ਨਹੀਂ ਆ ਰਹੇ। ਤੇ ਆਪਾਂ ਡੇਲੀ ਵਲੌਗ ਬਣਾਇਆ ਕਰਾਂਗੇ, ਡੇਢ ਕੁ ਮੰਥ ਦੀ ਗੱਲ ਹੈਗੀ ਹੋਰ। ਤੇ ਚਲੋ ਆਪਾਂ ਘਿਓ ਬਣਾ ਲਈਏ, ਫਿਰ ਉਸ ਤੋਂ ਬਾਅਦ ਆਪਾਂ ਫੁਲਕੇ ਬਣਾਉਣੇ ਨੇ। ਤੇ ਫੁਲਕੇ ਬਣਾਉਣ ਵਾਲੇ ਰਹਿ ਗਏ, ਆਪਣਾ ਆਟਾ ਗੁੰਨਿਆ ਪਿਆ ਵਾ। ਪਹਿਲਾਂ ਮੱਖਣ ਬਣਾ ਲਈਏ, ਫਿਰ ਉਸ ਤੋਂ ਬਾਅਦ ਆਪਾਂ ਫੁਲਕੇ ਬਣਾਉਣੇ ਆ। ਤੇ ਕੋਸ਼ਿਸ਼ ਕਰਿਆ ਕਰਾਂਗੇ ਵਿੱਚੋਂ ਵਿੱਚੋਂ ਇੱਕ ਅੱਧਾ ਆਪਾਂ ਵਲੌਗ ਬਣਾ ਦਈਏ ਕਰੀਏ, ਪਾ ਦਈਏ ਕਰੀਏ। ਤੇ ਤੁਸੀਂ ਵਲੌਗ ਨਾਲ ਬਣੇ ਰਹੋ, ਆਪਾਂ ਬਣਾ ਲਈਏ। ਤੇ ਆਪਾਂ ਮੱਖਣ ਬਣਾ ਲਿਆ ਵਾ। ਮੱਖਣ ਆਪਣਾ ਅੱਜ ਥੋੜਾ ਹੀ ਬਣਿਆ ਵਾ, ਕਿਉਂਕਿ ਸਿਰਫ 2 ਦਿਨ ਦਾ ਹੀ ਸੀਗੀ ਮਲਾਈ ਇਕੱਠੀ ਹੋਈ, ਤੇ ਆਪਾਂ ਸਾਗ ਬਣਾ ਲਿਆ ਸੀ ਤੇ ਮੱਖਣ ਨਹੀਂ ਸੀ ਹੈਗਾ, ਇਸ ਲਈ ਆਪਾਂ ਜਲਦੀ ਬਣਾ ਲਿਆ ਮੱਖਣ। ਤੇ ਇੱਧਰ ਲੱਗ ਗਏ ਸੀਗੇ ਆਪਾਂ ਫੁਲਕੇ ਬਣਾਉਣ ਵਾਸਤੇ। ਤੇ ਹੁਣ ਫੁਲਕੇ ਬਣਾ ਲਈਏ, ਬੱਚੇ ਵੀ ਆ ਗਏ ਆ ਟਿਊਸ਼ਨ ਤੋਂ, 6:30 ਦਾ ਟਾਈਮ ਹੋ ਚੁੱਕਿਆ ਵਾ। ਤੇ ਫਿਰ ਆਪਾਂ ਖਾਵਾਂਗੇ ਬੈਠ ਕੇ। ਤੇ ਇਹ ਵਾਲਾ ਅਚਾਰ ਮੰਮੀ ਨੇ ਪਾ ਕੇ ਦਿੱਤਾ ਵਾ ਮੈਨੂੰ, ਮੰਮੀ ਨੇ ਭੇਜਿਆ ਵਾ। ਮਿਰਚ, ਅਦਰਕ, ਨਿੰਬੂ ਤੇ ਬਹੁਤ ਹੀ ਟੇਸਟੀ ਅਚਾਰ ਆ। ਨਾਲ ਆਪਾਂ ਅਚਾਰ ਖਾਵਾਂਗੇ ਸਾਗ ਦੇ ਨਾਲ। ਚਲੋ ਫਟਾਫਟ ਫੁਲਕੇ ਬਣਾ ਲਈਏ ਆਪਾਂ, ਫਿਰ ਮਿਲਦੀ ਤੁਹਾਨੂੰ ਮੈਂ। ਇੱਧਰ ਰੋਟੀਆਂ ਆਪਣੀਆਂ ਬਣ ਚੁੱਕੀਆਂ ਨੇ ਤੇ ਬਾਹਰ ਧੁੰਦ ਬਹੁਤ ਜ਼ਿਆਦਾ ਆ ਗਈ ਹੈ। ਐਕਚੁਅਲੀ ਕਾਫੀ ਜ਼ਿਆਦਾ ਧੁੰਦ ਗਈ ਸੀ, ਬਹੁਤ ਜ਼ਿਆਦਾ ਧੁੰਦ ਆ ਬਾਹਰ। ਤੇ ਮੈਂ ਨਾ ਦੇਖਣ ਜਾ ਰਹੀ ਸੀ ਛੱਤ ਤੇ, ਬੱਚੇ ਬੈਠੇ ਸੀ ਕੁਰਸੀਆਂ ਡਾਹ ਕੇ ਬਾਹਰ, ਪਤਾ ਨਹੀਂ ਉਹਨਾਂ ਨੇ। ਇੱਧਰ ਤਾਂ ਕੁਛ ਵੀ ਨਜ਼ਰ ਹੀ ਨਹੀਂ ਆ ਰਿਹਾ, ਇੰਨਾ ਜ਼ਿਆਦਾ ਧੁੰਦ। ਹੋ, ਇੱਕ ਤਾਂ ਹਨੇਰਾ ਵੀ ਹੋ ਚੁੱਕਿਆ ਵਾ। ਵਾਹਿਗੁਰੂ ਜੀ। ਹਾਂ, ਹਨੇਰਾ ਬਹੁਤ। ਅੱਛਾ, ਆਪਾਂ ਲਾਈਟ ਜਗਾ ਦੀ। ਐਕਚੁਅਲੀ ਨਾ ਆਪਣੀ ਨਾ ਕੁਰਸੀਆਂ ਚੱਕੋ, ਮੌਂਟੀ ਵਿੱਚ ਰੱਖੋ। ਕੁਛ ਨਹੀਂ ਚੱਕਦੇ ਵੀਰੇ, ਸਾਰਾ ਕੁਝ ਚੱਕ ਚੱਕ। ਹਾਂ, ਆ ਵੀ ਬੇਟਾ, ਆ ਵੀ ਚੱਕੋ, ਆ ਕੁਰਸੀਆਂ ਚੱਕੋ, ਚੱਕੋ, ਚੱਕੋ।
ਤੁਸੀਂ ਚੁੱਕੋ।
ਮੈਂ ਇੱਕ ਚੱਕਦੀ ਕਿ ਤੁਸੀਂ ਚੱਕੋ। ਚਲੋ, ਚਲੋ, ਮੌਂਟੀ ਵਿੱਚ ਰੱਖੋ। ਤੇ ਕਿੰਨਾ ਸਾਰਾ ਹਨੇਰਾ, ਧੁੰਦ ਹੀ ਧੁੰਦ ਹੋਈ ਪਈ। ਚਾਚੇ ਕਾ ਘਰ ਹੀ ਨਹੀਂ ਦਿਸਦਾ ਪਿਆ, ਧੁੰਦਲਾ ਧੁੰਦਲਾ ਦਿਸਦਾ। ਫਟਾਫਟ ਰੱਖ। ਜੀ, ਬਹੁਤ ਜ਼ਿਆਦਾ ਹਨੇਰਾ ਹੋਇਆ ਪਿਆ ਸੀਗਾ, ਧੁੰਦ ਵੀ ਬਹੁਤ ਆ ਗਈ ਆ। ਮੇਰਾ ਦੁੱਧ ਵੀ ਧਰਿਆ ਸੀਗਾ ਗਰਮ, ਚਾਹੇ ਉਬਲ ਹੀ ਗਿਆ ਹੋਊ, ਜ਼ਿਆਦਾ ਗਰਮ ਹੋ ਗਿਆ। ਤੇ ਰੋਟੀਆਂ ਆਪਾਂ ਖਾ ਲਈਆਂ।
ਹਾਂਜੀ।
ਫਟਾਫਟ ਭਾਂਡੇ ਮਾਂਜ ਲਈਏ ਗਰਮ ਗਰਮ।
ਫਿਰ ਰਾਤ ਨੂੰ ਸੌ ਕੇ ਉੱਠਣਾ, ਭਾਂਡੇ ਧੋਣੇ ਫੇਰ ਪੈਂਦੇ, ਕੁਛ ਬਣਾਉਣਾ ਪੈਂਦਾ ਹੈ।
ਹਾਂ, ਫਿਰ ਭਾਂਡੇ ਧੋਣੇ ਪੈਣੇ ਆ ਫਿਰ ਜੇ
ਫਿਰ ਦੁੱਧ ਲਿਆਉਣਾ ਪੈਂਦਾ ਹੈ।
ਜੇ ਆਪਾਂ ਖਾਣਾ ਤੇ ਭਾਂਡੇ ਜੁੱਠੇ ਹੋਣੇ ਹੀ ਪੁੱਤ, ਫਿਰ ਜੁੱਠੇ ਹੋਣੇ, ਫਿਰ ਚਾਹ ਪੀਣੀ ਸੁਬਾਹ, ਫਿਰ ਜੁੱਠੇ ਹੋ ਜਾਣੇ ਫਿਰ।
ਬਲੌਗ ਬਣਾਉਣਾ ਤਾਂ ਚਾਹੀਦਾ ਹੈ। ਅੱਗੇ ਤਾਂ ਮੰਮਾ ਬਣਾਉਂਦੇ ਹੀ ਨਹੀਂ ਸੀ।
ਟਾਈਮ ਨਹੀਂ ਲੱਗਦਾ ਪੁੱਤ, ਬਿਜ਼ੀ।
ਮੰਮਾ ਦੇ ਨਾ ਹਨਾ ਚੈਨਲ ਨੂੰ ਪ੍ਰੋਬਲਮ ਹੁੰਦੀ ਸੀ।
ਮੰਮਾ ਦੇ ਚੈਨਲ ਨੂੰ ਪ੍ਰੋਬਲਮ ਹੁੰਦੀ ਸੀ, ਹੁਣ ਮੰਮਾ ਦਾ ਚੈਨਲ ਸਹੀ ਆ।
ਹੁਣ ਲਓ ਮੰਮਾ।
ਆਪਾਂ ਚੱਲ ਪੁੱਤ, ਮੈਂ ਨਾ ਭਾਂਡੇ ਮਾਂਜ ਲਾਂ। ਤੇ ਇੱਧਰ ਰੋਟੀ ਖਾ ਲਈ ਆਪਾਂ ਨੇ, ਭਾਂਡੇ ਵੀ ਮਾਂਜ ਲਏ, ਕਿਚਨ ਵੀ ਕਲੀਨ ਕਰ ਲਿਆ, ਗੈਸ ਵੀ ਸਾਫ਼ ਕਰਤਾ, ਦੁੱਧ ਨੂੰ ਖੱਟਾ ਲਗਾ ਦਿੱਤਾ ਵਾ ਦਹੀਂ ਜੰਮਣ ਵਾਸਤੇ। ਤੇ ਲਓ ਜੀ, ਹੁਣ ਆਪਾਂ ਲੱਗੇ ਸੌਣ। ਕਿਚਨ ਕਲੀਨ ਕਰ ਲਈ ਆ। ਗੁੱਡ ਨਾਈਟ ਸਾਰੇ।